ਅਸੀਂ ਖੜੇ ਹਾਂ ਜੀ kashmir ਦੇ ਵਿੱਚ ਜਿਹਲਮ ਦਰਿਆ ਦੇ ਕਿਨਾਰੇ ਔਰ ਦੋ ਸੌ ਸਾਲ ਪੁਰਾਤਨ ਇੱਕ ਅਦਭੁਤ ਪੇਂਟਿੰਗ ਹੋਈ ਵੀ ਉਹ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਵਾਵਾਂਗੇ ਔਰ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਲਾਹੌਰ ਦੇ ਵੇਲੇ ਜਿਹੜੀ ਗੁਰੂ ਸਾਹਿਬ ਜੀ ਦੀ ਪੇਂਟਿੰਗ ਬਣਾਈ ਜਾਂਦੀ ਸੀ ਲਾਹੌਰ ਦੇ ਵਿੱਚ, ਤੇ ਪੰਜਾਬ ਤੋਂ ਕੋਈ ਯਾਤਰਾ ਕਰਨ ਵਾਸਤੇ ਇਸ ਸਥਾਨ ਨੂੰ ਦੇਖਣ ਵਾਸਤੇ ਕੋਈ ਆਉਂਦਾ?
ਕੋਈ ਜ- ਕੋਈ ਵੀ ਐਵੇਂ ਟਾਊਨ ਟਾਊਨ ਕੋਈ ਮਾਰਕੀਟ ਵਿੱਚ ਆਉਂਦਾ ਤੇ ਇਸ ਤਰ੍ਹਾਂ ਦੀ ਖਾਸ ਕੋਈ ਨਹੀਂ ਆਉਂਦਾ।
ਪਤਾ ਹੀ ਨਹੀਂ ਲੋਕਾਂ ਨੂੰ, ਮਤਲਬ।
ਪਤਾ ਹੀ ਨਹੀਂ ਹਾਲੇ ਕੋਈ ਇਸ ਦੇ ਬਾਰੇ ਕੁਝ ਪਤਾ ਹੀ ਨਹੀਂ।
ਸੰਗਤ ਜੀ, ਦੇਖੋ ਕਿੱਡੀ ਤਰਾਸਦੀ ਦੀ ਗੱਲ ਹੈ ਕਿ ਦੋ ਸੌ ਸਾਲ ਪੁਰਾਤਨ ਗੁਰਦੁਆਰਾ ਸਾਹਿਬ ਹੋਵੇ, ਯੰਗ ਯੂਥ ਹੈ, ਬੱਚੇ ਨੇ, ਉਹਦੇ ਵਿੱਚ ਪਤਤ ਕਿੰਨੇ ਕੁ?
ਸਾਡਾ ਪਤਿਤ ਦਾ ਰੇਸ਼ੀਓ ਹਮੇਸ਼ਾ ਹੀ।
ਮੇਰੇ ਨਾਲ ਸਰਦਾਰ ਪ੍ਰਭਜੋਤ ਸਿੰਘ ਜੀ ਖੜੇ ਨੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਵੀਰ ਅਰੁਣਦੀਪ ਸਿੰਘ ਜੀ ਤੇ ਇਧਰ ਮੀਡੀਆ ਇੰਚਾਰਜ ਨੇ ਇੱਥੇ ਦੇ ਸੁਖਮੀਤ ਸਿੰਘ ਜੀ। ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਤੁਸੀਂ ਇਹ ਅਗਰ ਇਸ ਇਲਾਕੇ ਨੂੰ ਵੇਖੋਗੇ ਨਾ, ਇਹ ਢਾਂਚੇ ਨੂੰ ਦੇਖੋਗੇ, ਤੁਹਾਨੂੰ ਸਮਝ ਲੱਗ ਜੂਗੀ ਵੀ ਅਸਲੀ kashmir ਤੁਸੀਂ ਅਗਰ ਦੇਖਣਾ ਹੈ, ਕਿਉਂਕਿ ਬਾਹਰੋਂ ਬਾਹਰੋਂ kashmir ਦੇਖ ਕੇ ਮੁੜ ਜਾਂਦੇ ਹੋ, ਵਾਦੀਆਂ ਦੇਖ ਕੇ ਮੁੜ ਜਾਂਦੇ ਹੋ। ਅਗਰ srinagar ਨੂੰ ਦੇਖਣਾ ਹੈ ਤਾਂ ਤੁਹਾਨੂੰ old srinagar ਦੇ ਵਿੱਚ ਆਉਣਾ ਪਏਗਾ। ਇਹ ਜਗ੍ਹਾ ਦਾ ਨਾਮ ਹੈ maharaj gunj, ਜਿੱਥੇ ਅਸੀਂ ਖੜੇ ਆ। ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਗੁਰਦੁਆਰਾ ਸਾਹਿਬ ਦੀ ਜਿਹੜੀ ਅੰਦਰ ਪੇਂਟਿੰਗ ਹੋਈ ਵੀ ਹੈ, ਜਿਹੜੀ ਉਹਦੀ ਸ਼ੈਲੀ ਹੈ, ਉਹ ਕਿੰਨੀ ਸੋਹਣੀ ਹੈ ਤੇ ਕਿੰਨਾ ਉਹਨੂੰ kashmir ਦੀ ਸੰਗਤ ਨੇ ਸੰਭਾਲ ਕੇ ਰੱਖਿਆ ਹੋਇਆ। ਤੇ ਕਿੰਨੀ ਜਿਹੜੀਆਂ ਇਹ ਬਿਲਡਿੰਗਾਂ ਨੇ, ਇਹ ਕਿੰਨੀਆਂ ਕੁ ਪੁਰਾਣੀਆਂ ਨੇ? ਜਿੱਦਾਂ ਆਹ ਦਿਖ ਰਹੀ ਆਪਾਂ, ਡੇਢ ਸੌ ਸਾਲ ਪੁਰਾਣਾ।
ਸੋ ਜਿਹੜੇ ਮਾਰਕੀਟ ਦੇ ਵਿੱਚ ਅਸੀਂ ਇਸ ਵਕਤ ਆ, ਇਹ ਮੂਲ srinagar ਦਾ ਮਾਰਕੀਟ ਆ, ਜਿਹਨੂੰ ਆਪਾਂ old srinagar ਕਹਿੰਦੇ ਆ। ਸੈਂਟਰਲ srinagar ਦੇ ਵਿੱਚ ਜਿਹੜਾ ਸਾਡਾ ਲਾਲ ਚੌਕ ਦਾ ਮਾਰਕੀਟ ਆ, ਉਹ ਬਾਅਦ ਚ ਬਣਿਆ। ਪਹਿਲਾ ਮਾਰਕੀਟ ਸਿਰਫ ਇਹੀ ਹੁੰਦਾ ਸੀ। ਇੱਥੇ ਸਾਰਾ ਹੀ srinagar kashmir ਦੇ ਨਾਲ ਜਿੰਨਾ ਟ੍ਰੈਡੀਸ਼ਨਲ ਕਰਾਫਟ ਆ, ਭਾਵੇਂ ਉਹ ਯੂਟੈਂਸਿਲਸ ਦੇ ਵਿੱਚ ਆ, ਕੱਪੜਿਆਂ ਦੇ ਵਿੱਚ ਆ, ਉਹ ਸਾਰਾ ਟ੍ਰੈਡੀਸ਼ਨਲ ਕਟਾਫ ਕਰਾਫਟ ਪਰੰਪਰਾਵਾਦੀ ਜਿਹੜਾ kashmir ਦੇ ਨਾਲ ਸੰਬੰਧਿਤ ਹੈ, ਉਹ ਇਸ ਮਾਰਕੀਟ ਦੇ ਵਿੱਚ।
ਜਿਹਲਮ ਦਰਿਆ ਦੇ ਕਿਨਾਰੇ ਦੇ ਉੱਤੇ ਉਹ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣੇ ਨੇ। ਗੁਰਦੁਆਰਾ ਸਾਹਿਬ ਦਾ ਨਾਮ ਤਾਂ ਹੈਗਾ ਗੁਰਦੁਆਰਾ ਸਿੰਘ ਸਭਾ, ਪਰ ਜਿਹੜੀ ਉਹਦੀ ਸ਼ੈਲੀ ਆ, ਪੁਰਾਤਨ ਸ਼ੈਲੀ ਤੁਸੀਂ ਦੇਖੋਗੇ, ਅੰਦਰੋਂ ਦੇਖੋਗੇ ਤਾਂ ਉਹ ਬਹੁਤ ਹੀ ਪੁਰਾਣੀ ਹੈ। ਤੇ ਆਹ ਦੇਖੋ ਤੁਸੀਂ, ਇੱਥੋਂ ਹੀ ਸਮਝ ਜੂਗਾ। ਆਹ ਸਾਹਮਣੇ ਬਿਲਡਿੰਗ ਦਿਖਾ ਬੇਟਾ, ਆਹ ਦਿਖਾ ਬਿਲਡਿੰਗ। ਇਹ ਆ kashmir. ਜਿਹੜੀ ਇਹ ਮਾਰਕੀਟ ਵਿੱਚ ਕੀ ਕੀ ਮਿਲਦਾ?
ਇੱਥੇ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇੱਕ ਤਾਂ ਜਿਹੜੇ ਪੁਰਾਣੇ ਯੂਟੈਂਸਿਲਸ, ਬਰਤਨ ਜਿਹੜੇ ਨੇ, ਤਾਂਬੇ ਦੇ ਬਰਤਨ ਤੁਹਾਨੂੰ ਬੜੇ ਜ਼ਿਆਦਾ ਇੱਥੇ ਮਿਲਣਗੇ, ਔਰ kashmir ਦੇ ਕਰਾਫਟ ਦੇ ਨਾਲ, ਹੈਂਡੀਕ੍ਰਾਫਟ ਦੇ ਨਾਲ ਜਿੰਨਾ ਇੱਥੇ ਅ, ਜੋ ਕਪੜਾ ਵਾ, ਉਹ ਵੀ ਮਿਲ ਜਾਂਦਾ, ਤੇ ਜ਼ਿਆਦਾਤਰ ਜਿਹੜੇ kashmir ਦੇ ਨਾਲ ਸੰਬੰਧਿਤ ਮਸਾਲੇ ਨੇ, ਉਹ ਵੀ ਇੱਥੋਂ ਜਿਹੜੇ ਨੇ ਸਾਨੂੰ ਪ੍ਰਾਪਤ ਹੁੰਦੇ ਨੇ ਇਸੇ ਮਾਰਕੀਟ ਦੇ ਵਿੱਚੋਂ।
ਹੂੰ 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 ਆਪਣੇ ਪੰਜਾਬੀ ਭਰਾ ਜਿਹੜੇ ਆਉਂਦੇ ਨੇ, ਉਹ kashmir ਚ ਆਉਂਦੇ ਨੇ, ਲੇਕਿਨ ਅਗਰ ਉਹ kashmir ਦੀ ਖੂਬਸੂਰਤੀ ਦੇਖਣਾ ਚਾਹੁੰਦੇ ਨੇ, ਇਹਦੀ ਅਸੀਂ ਲੋਕੇਸ਼ਨ ਵੀ ਪਾਵਾਂਗੇ ਇੱਥੇ ਦੀ। ਮੈਨੂੰ ਨਹੀਂ ਲੱਗਦਾ ਕਿ ਅਗਰ ਹਜ਼ਾਰ ਪੰਜਾਬੀ ਆਉਂਦਾ, ਉਹਦੇ ਵਿੱਚੋਂ ਹਜ਼ਾਰ ਵਿੱਚੋਂ ਮੈਨੂੰ ਲੱਗਦਾ ਮੁਸ਼ਕਲ ਪੰਜ ਬੰਦੇ ਇੱਥੇ ਆਉਂਦੇ ਹੋਣਗੇ।
ਸਮਝ ਲਓ ਸਾਲ ਦੇ ਤੋਂ ਤੁਸੀਂ ਅੱਜ ਆਏ ਹੋ ਤੇ ਉਸ ਤੋਂ ਪਹਿਲਾਂ ਵੀ ਅਸੀਂ ਤੁਹਾਡਾ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅੱਜ ਇੱਥੇ ਪਹੁੰਚੇ ਹੋ, ਕਿਉਂਕਿ ਉਸ ਤੋਂ ਪਹਿਲਾਂ ਸਾਡੇ ਕੋਲ ਬਹੁਤ ਹੀ ਘੱਟ ਜਿਹੜੇ ਨੇ ਇਸ ਪੁਰਾਤਨ ਦੁਰਲੱਭ ਸਥਾਨ ਦੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ।
ਤੇ ਤਕਰੀਬਨ ਕਹਿ ਲਈਏ ਕਿ ਜਿਹਲਮ ਦਰਿਆ ਦੇ ਕਿਨਾਰੇ ਦੇ ਉੱਤੇ ਬਹੁਤ ਘੱਟ ਲੋਕ ਇੱਥੇ ਆਉਂਦੇ ਨੇ। ਤੇ ਗੁਰਦੁਆਰਾ ਸਾਹਿਬ ਦੀ ਸ਼ੈਲੀ ਤੁਸੀਂ ਦੇਖਿਓ, ਅੰਦਰੋਂ ਦੇਖ ਕੇ ਤੁਹਾਡਾ ਮਨ ਗਦਗਦ ਕਰ ਜਾਏਗਾ। ਪਹਿਲਾਂ ਗੁਰਦੁਆਰਾ ਸਾਹਿਬ ਦੇ ਅਸੀਂ ਬਾਹਰੋਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਇਹ ਜਿਹਲਮ ਦਰਿਆ ਵਗ ਰਿਹਾ। ਫਿਰ ਮੈਂ ਬੇਨਤੀ ਕਰਾਂ, ਸਾਡਾ ਫਰਜ਼ ਹੁੰਦਾ ਅਸੀਂ ਇੱਥੇ ਪਹੁੰਚ ਜਾਂਦੇ ਹਾਂ, ਪ੍ਰਭਜੋਤ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ ਕਿ kashmir ਵਿੱਚ ਮੀਂਹ ਹਨੇਰੀ ਤੂਫਾਨ ਦੇ ਵਿੱਚ ਅਸੀਂ ਪਹੁੰਚੇ। ਹੁਣ ਥੋੜਾ ਮੌਸਮ ਠੀਕ ਹੋਇਆ ਤੇ ਤੁਸੀਂ ਇਹ ਵੀਡੀਓ ਜ਼ਰੂਰ ਪਹੁੰਚਾਇਓ, ਸਾਡਾ ਮਾਣ ਨਾਲ ਸਿਰ ਉੱਚਾ ਹੋ ਜਾਵੇ। ਸਾਹਮਣੇ ਤੁਸੀਂ ਦੇਖੋ, ਇਹ ਜਿਹਲਮ ਦਰਿਆ ਵਗਦਾ ਪਿਆ। ਜਦੋਂ ਕਿਤੇ ਬਹੁਤ ਜ਼ਿਆਦਾ ਬਾਰਿਸ਼ ਆ ਜਾਂਦੀ ਆ ਤਾਂ ਆ ਜਿੱਥੇ ਆ ਝੋਪੜੀ ਬਣੀ ਹੋਈ ਆ, ਇੱਥੇ ਤੱਕ ਇਹ ਦਰਿਆ ਆ ਜਾਂਦਾ, ਇੱਥੇ ਤੱਕ ਇਹਦਾ ਪਾਣੀ ਆ ਜਾਂਦਾ ਜੀ। ਇਹ ਗੁਰਦੁਆਰਾ ਸਾਹਿਬ ਦਾ ਸਟਰਕਚਰ ਬਾਹਰਲੀ ਸਾਈਡ ਤੋਂ ਟੋਟਲੀ ਇਹ ਲੱਕੜ ਲੱਗੀ ਹੋਈ ਹੈ ਤੇ ਇਹ ਚੂਨੇ ਦੇ ਵਿੱਚ ਹੁਣ ਤਾਂ ਥੋੜਾ ਪ੍ਰੀਜ਼ਰਵ ਬਾਹਰੋਂ ਕੀਤਾ ਗਿਆ ਤੇ ਇਹ ਵੀ ਹੁਣ ਬਾਹਰੋਂ ਚੂਨਾ ਲਗਾਇਆ ਗਿਆ, ਚੂ ਚੂਨਾ ਹੀ ਲਗਾਇਆ ਗਿਆ ਹੈ ਨਹੀਂ, ਤੇ ਇਹ ਇਹਨੂੰ ਪ੍ਰੀਜ਼ਰਵ ਕੀਤਾ ਗਿਆ। ਔਰ ਤੁਸੀਂ ਦੇਖੋ ਕਿ ਕਿੰਨੀ ਸੋਹਣੀ ਇਹ ਦੋਨੋਂ ਬਿਲਡਿੰਗਾਂ ਨੇ, ਉਹ ਵੀ ਬਿਲਡਿੰਗ ਉਹ ਵੀ ਬਿਲਡਿੰਗ ਤੇ ਇਹ ਵੀ ਬਿਲਡਿੰਗ ਦੋਨੋਂ ਇੱਕੋ ਜੀਆਂ ਉੱਚੀਆਂ ਨੇ। ਘੱਟੋ ਘੱਟ ਇਹ ਧਰਤੀ ਤੋਂ ਲੈ ਕੇ ਤੀਹ ਫੁੱਟ ਤੱਕ ਜਾਂ ਪੈਂਤੀ ਫੁੱਟ ਤੱਕ ਉੱਤੇ ਤੱਕ ਜਾਂਦੇ ਆ। ਆਓ ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਆ ਅਸੀਂ। ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਅਸੀਂ ਇੱਥੇ ਪਾ ਦੇਵਾਂਗੇ। ਔਰ ਇੱਕ ਹੋਰ ਹੈਰਾਨੀ ਦੀ ਗੱਲ, ਗੁਰਦੁਆਰਾ ਸਿੰਘ ਸਭਾ maharaj gunj srinagar, ਇਹ ਇਹਦੀ ਲੋਕੇਸ਼ਨ ਅਸੀਂ ਪਾ ਦੇਵਾਂਗੇ। ਤੇ ਇਹ ਪਹਿਲਾਂ ਤੁਸੀਂ ਦੇਖ ਰਹੇ ਹੋ, ਇਹ ਪੁਰਾਣਾ ਉਸ ਸਮੇਂ ਦੇ ਦਰਵਾਜ਼ੇ ਪੁਰਾਣੇ ਨੇ। ਇਹ ਜੋੜਾ ਘਰ ਹੈ ਨੰਬਰ ਇੱਕ, ਨੰਬਰ ਦੋ ਬਰਤਨ ਸਟੋਰ, ਜਿਹੜੇ ਹੁਣ ਪਹਿਲਾਂ ਕਬਜ਼ੇ ਹੋਏ ਵੇ ਸੀ ਉਹ ਕਬਜ਼ੇ ਛੁਟਾ ਲਿੱਤੇ ਨੇ। ਫਿਰ ਗ੍ਰੰਥੀ ਸਿੰਘ ਦਾ ਕਮਰਾ, ਫਿਰ ਡੀਜੀਪੀਸੀ ਆਫਿਸ, ਜਿਹੜੀ ਇੱਥੇ ਦੀ ਗੁਰਦੁਆਰਾ ਸਿੰਘ ਸਭਾ ਜਿਹੜੀ ਇੱਥੇ ਦੀ ਕਮੇਟੀ ਹੈ, ਪ੍ਰਬੰਧਕ ਕਮੇਟੀ ਹੈ, ਡਿਸਟ੍ਰਿਕਟ ਕਮੇਟੀ ਜਿਹੜੀ ਹੈ, ਉਹਦਾ ਇਹ ਆਫਿਸ ਬਣਿਆ ਹੋਇਆ। ਉਹਦੇ ਕੜਾਹ ਪ੍ਰਸ਼ਾਦ ਦਾ ਕਮਰਾ ਨੰਬਰ ਛੇ, ਪੁਰਾਣੇ ਤਾਲੇ ਲੱਗੇ ਹੋਏ ਨੇ। ਇਹਦੀ ਛੱਤ ਦੇਖੋ ਤੁਸੀਂ ਉੱਪਰੋਂ, ਜਿਹੜੀ ਇਹ ਛੱਤ ਹੈ ਜਿਹੜੀ ਉੱਪਰ, ਇਹ ਲੱਕੜ ਦੀ ਹੈ। ਇਹ ਕਿਹੜੀ ਲੱਕੜ ਹੈ ਜੀ ਇਹ?
ਜ਼ਿਆਦਾਤਰ ਯੂਜ਼ ਜਿਹੜੀ ਨੇ ਇੱਥੇ ਹੋਈਆਂ ਨੇ, ਜਿਹੜੀ ਸਾਡੇ ਕੋਲ ਉਹਨੂੰ ਸ਼ਬੇਤਾ ਲੰਗਰ ਕ ਲੱਕੜ ਕਹਿੰਦੇ ਨੇ, ਉਹ ਜ਼ਿਆਦਾਤਰ ਸਾਡੇ ਛੱਤਾਂ ਦੇ ਵਿੱਚ, ਪੁਰਾਣੇ ਛੱਤਾਂ ਦੇ ਵਿੱਚ ਯੂਜ਼ ਹੁੰਦੀ ਸੀ ਪਿੰਡਾਂ ਦੇ ਹਿਸਾਬ ਦੇ ਨਾਲ।
ਠੀਕ ਹੈ। ਇਹ ਇੱਥੇ ਵੀ ਇੱਦਾਂ ਸੀਗਾ ਜਾਂ ਖੁੱਲ੍ਹਾ ਹੀ ਸੀ ਇਹ?
ਇੱਥੇ ਸਾਰਾ ਇਸ ਤਰ੍ਹਾਂ ਦਾ ਸੀ ਪਹਿਲਾਂ ਤੋਂ ਹੀ, ਓਪਨ ਸੀ।
ਓਪਨ ਸੀਗਾ, ਓਪਨ ਸੀ। ਸੰਗਤ ਜੀ, ਗੁਰਦੁਆਰਾ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਆਂ।
ਮੈਂ ਬੇਨਤੀ ਕਰੂੰਗਾ ਗੁਰਦਾਸ ਸਿੰਘ ਜੀ, ਆਰਾਮ ਨਾਲ ਸੰਗਤ ਨੂੰ ਦਰਸ਼ਨ ਕਰਾਓ। ਇਹ ਉੱਪਰ ਇੱਥੋਂ ਦੇਖੋ ਤੁਸੀਂ ਉੱਪਰ, ਇਹ ਅੱਜ ਵੀ ਏਦਾਂ ਹੀ ਲੱਗਦਾ ਜਿਵੇਂ ਹੁਣੇ-ਹੁਣੇ ਤਾਜ਼ੀ ਤਾਜ਼ੀ ਲੱਕੜ ਲਗਾਈ ਹੋਈ ਹੈ, ਕਿਉਂਕਿ ਦੋ ਸੌ ਸਾਲ ਪੁਰਾਣੀ ਲੱਕੜ ਦੀ ਛੱਤ ਹੈ। ਤੇ ਜਿਹੜੀ ਅੰਦਰ ਛੱਤ ਹੈ, kashmir ਦਾ ਜੇ ਕਿਤੇ ਵਿਰਸਾ ਸਾਂਭਿਆ ਹੋਇਆ ਤਾਂ ਕੇਵਲ ਤੇ ਕੇਵਲ ਪੁਰਾਤਨ ਵਿਰਸਾ ਤਾਂ ਉਹ ਇਹ ਗੁਰਦੁਆਰਾ ਸਾਹਿਬ ਆ ਪੁਰਾਤਨ। ਇਹ ਪੌੜੀ ਜਾ ਰਹੀ ਹੈ। ਅੱਛਾ, ਇਹਦੇ ਉੱਪਰ ਸਟੋਰ ਹੈ, ਇਹ ਪੌੜੀ ਚੜ੍ਹਦੀ ਹੈ, ਇਹਦੀ ਮੀਨਾਕਾਰੀ ਹੋਈ ਵੀ। ਉੱਪਰ ਨਿਗਾਹ ਮਾਰੋ, ਜਿਹੜੀ ਉੱਪਰ ਮੀਨਾਕਾਰੀ ਹੋਈ ਵੀ ਹੈ ਇਹ ਲੱਕੜ ਦੇ ਉੱਤੇ ਹੋਈ ਵੀ ਹੈ। ਔਰ ਪੂਰੀ ਛੱਤ ਦੋ ਸੌ ਸਾਲ ਦੇ ਕਰੀਬ ਹੋ ਚੁੱਕੇ ਨੇ। ਉਸੇ ਤਰੀਕੇ ਦਾ ਅੱਜ ਇਹ ਜਿੱਦਾਂ ਫੁੱਲਾਂ ਵਾਲੀ ਦਰੀ ਵਿਛਾਈ ਹੁੰਦੀ ਹੈ, ਗਲੀਚਾ ਵੀ ਇਹਦੇ ਅੱਗੇ ਫੇਲ ਪੈ ਜਾਏਗਾ ਜਿੰਨਾ ਸੋਹਣੀ ਇਹ ਛੱਤ। ਉਹ ਛੱਤ ਦੇ ਥੱਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਦੋ ਸੌ ਸਾਲਾਂ ਤੋਂ ਪ੍ਰਕਾਸ਼ ਹੈ। ਹੁਣ ਇੱਕ ਚੀਜ਼ ਤੁਸੀਂ ਦੇਖੋ, ਇਹ ਸ਼ੈਲੀ, ਇਹ ਵੈਜੀਟੇਬਲ ਕਲਰ ਨੇ ਚੂਨੇ ਦੇ ਉੱਤੇ ਹੋਏ ਵੀ। ਹੁਣ ਇੱਕ ਚੀਜ਼ ਪ੍ਰਭਜੋਤ ਸਿੰਘ ਨਾਲ ਗੱਲ ਚੱਲ ਰਹੀ ਸੀ, ਉੱਪਰ ਸ਼ਬਦ ਲਿਖਿਆ ਹੋਇਆ, ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ, ਨਾਨਕ ਅੱਜ ਕੱਲ ਆਵਸੀ ਗਾਫਲ ਫਾਹੀ ਪੇਰ। ਔਰ ਨਾਲ ਹੀ ਤੋਤੇ ਬਣਾਏ ਹੋਏ ਨੇ, ਯਾਨੀ ਕਿ ਨੇਚਰ ਦੇ ਕਿੰਨੇ ਨੇੜੇ ਸੀ ਅਸੀਂ, ਫੁੱਲਾਂ ਦੇ ਨੇੜੇ, ਨੇਚਰ ਦੇ ਨੇੜੇ। ਅੱਜ ਇੱਥੇ ਹੋ ਸਕਦਾ ਬਹੁਤ ਸੋਹਣੀਆਂ ਸੋਹਣੀਆਂ ਪਾਰਕਾਂ ਹੋਣ, ਉਹ ਪਾਰਕਾਂ 'ਚ ਲਾਏ ਫੁੱਲ ਪਤਾ ਨਹੀਂ ਕਦੋਂ ਦੇ ਢਲ ਚੁੱਕੇ ਹੋਣੇ ਨੇ, ਪਰ ਅੱਜ ਦੋ ਸੌ ਸਾਲਾਂ ਤੋਂ ਵੈਜੀਟੇਬਲ ਕਲਰ ਦੇ ਨਾਲ ਬਣੇ ਫੁੱਲ ਅੱਜ ਵੀ ਗਵਾਹੀ ਦੇ ਰਹੇ ਨੇ ਕਿ ਸਿੱਖ ਜਦੋਂ ਗੁਰੂ ਘਰ ਬਣਾਉਂਦੇ ਸੀ ਉਹਨੂੰ ਕਿੰਨਾ ਸੋਹਣਾ ਸਵਾਰਦੇ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਾਜਿਆ ਤੇ ਨਿਵਾਜਿਆ। ਤੇ ਅਗਰ ਗੁਰਦੁਆਰਾ ਸਾਜਿਆ ਤੇ ਸਾਜ ਕੇ ਉਹਨੂੰ ਨਿਵਾਜਿਆ ਵੀ ਹੈ, ਉਹਨੂੰ ਸੋਹਣੇ ਹਰ ਇੱਕ ਤਰੀਕੇ ਦੇ ਨਾਲ। ਆ ਤੁਸੀਂ ਕਲਰ ਦੇਖ ਲਓ, ਬਿਲਕੁਲ ਪੱਕੇ ਕਲਰ ਨੇ, ਇਹ ਕਲਰ ਦੇਖ ਰਹੇ ਹੋ ਤੁਸੀਂ। ਤੇ ਪ੍ਰਭਜੋਤ ਸਿੰਘ ਜੀ ਦੱਸ ਰਹੇ ਸੀ ਕਿ ਇਹ ਜ਼ਿਆਦਾ ਪੁਰਾਣਾ ਨਹੀਂ ਹੈ, ਕਿਉਂਕਿ ਜਿਹੜੇ ਪੁਰਾਤਨ ਸ਼ੈਲੀ ਦੇ ਵਿੱਚ ਗੁਰਬਾਣੀ ਲਿਖੀ ਜਾਂਦੀ ਹੈ ਉਹ ਲੜੀਵਾਰ ਲਿਖੀ ਜਾਂਦੀ ਹੈ। ਕਈ ਵੀਰ ਇਹ ਗੱਲ ਕਰਨਗੇ ਵੀ ਵੀਡੀਓ ਵੇਖ ਕੇ, ਹੋਰ ਵੀ ਗੁਰਬਾਣੀ ਦੀ ਅਸੀਂ ਪੰਕਤੀਆਂ ਦਿਖਾਉਂਦੇ ਹਾਂ ਕਿ ਪਹਿਲਾਂ ਲੜੀਵਾਰ ਲਿਖੀ ਜਾਂਦੀ ਸੀ ਤੇ ਤਕਰੀਬਨ ਤਕਰੀਬਨ ਬਾਅਦ ਵਿੱਚ ਜਦੋਂ ਲਾਲਾ ਹਰਜਸ ਦੀ ਪ੍ਰੈਸ ਲੱਗੀ ਹੈ, ਸ਼੍ਰੋਮਣੀ ਕਮੇਟੀ ਆਈ ਕਹਿ ਲਈਏ, ਉਸ ਤੋਂ ਬਾਅਦ ਪਦਛੇਦ ਗੁਰਬਾਣੀ ਲਿਖਣੀ ਆਰੰਭ ਹੋਈ। ਪਹਿਲਾਂ ਜਿਹੜੀ ਆ ਉਹ ਲੜੀਵਾਰ ਲਿਖੀ ਜਾਂਦੀ। ਤੇ ਇੱਕ ਸ਼ਬਦ ਇਹ ਲਿਖਿਆ ਹੋਇਆ, ਤੇ ਇੱਧਰ ਕਿੰਨੀ ਡੂੰਘਾਈ ਦੇ ਨਾਲ ਕੱਲੇ ਕੱਲੇ ਜਿਹੜੀ ਪੇਂਟਿੰਗ ਕੀਤੀ ਗਈ ਹੈ, ਇਹਦੇ ਆਨੰਦ ਮਾਣੋ ਤੁਸੀਂ। ਦੇਖੋ ਇੱਥੋਂ ਦੇਖੋ ਤੁਸੀਂ, ਇੱਕ, ਦੋ, ਇੱਥੇ ਆ ਕੇ ਇਹ ਪੰਛੀ ਹੋਰ ਹੈ, ਇਹ ਪੰਛੀ ਹੋਰ ਹੈ, ਇਹ ਪੰਛੀ ਹੋਰ ਹੈ, ਤੇ ਫਿਰ ਉੱਪਰ ਜਾ ਕੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਧਰ ਵੀ ਇੱਥੇ ਚਿੜੀ ਹੋਰ ਬਦਲ ਗਈ, ਇਹ ਰੂਪ ਚਿੜੀ ਦਾ ਹੋਰ ਆ ਗਿਆ। ਇਹ ਫਿਰ ਅੱਗੇ ਇਹਦੀ ਚੁੰਝ ਦੇਖੋ ਤੁਸੀਂ ਪਿੱਛੇ ਨੂੰ ਹੈ, ਇਹ ਫਿਰ ਤੋਤਾ ਬਣਿਆ ਹੋਇਆ। ਤਕਰੀਬਨ ਉੱਪਰ ਜਾ ਕੇ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਹੁਣ ਇੱਕ ਹੋਰ ਇੱਧਰ ਫਿਰ ਨੇਚਰ ਦੇ ਨੇੜੇ ਕਿੰਨਾ ਜੁੜਿਆ ਹੋਇਆ ਸਿੱਖ ਹੈ ਕਿ ਅੰਗੂਰਾਂ ਦੀਆਂ ਵੇਲਾਂ ਬਣੀਆਂ ਹੋਈਆਂ ਨੇ, ਅੰਗੂਰ ਛਪੇ ਹੋਏ ਨੇ। ਇੱਧਰ ਹੋਰ ਨੇੜੇ ਹੋ ਗਏ, ਇੱਥੇ ਅਨਾਰ ਛਾਪ ਦਿੱਤੇ। ਕਿੰਨਾ ਕੁ ਨੇਚਰ ਦੇ ਨੇੜੇ ਆ। ਅੱਜ ਅਸੀਂ ਨੇਚਰ ਤੋਂ ਦੂਰ ਹੋ ਗਏ ਆ, ਇੱਥੇ ਅਨਾਰ ਬਣਾ ਦਿੱਤੇ ਨੇ। ਇੱਕ ਬਹੁਤ, ਕਿਉਂਕਿ ਸਾਡੇ ਕੋਲੋਂ ਸਾਂਭਿਆ ਨਹੀਂ ਜਾ ਰਿਹਾ। ਇੱਥੇ ਅੱਜ ਅਸੀਂ ਕਮੇਟੀ ਦਾ ਧੰਨਵਾਦ ਕਰਦੇ ਹਾਂ, ਵੀਰਾਂ ਦਾ ਧੰਨਵਾਦ ਕਰਦੇ ਹਾਂ। ਇਹ ਤੁਸੀਂ ਦੇਖ ਰਹੇ ਹੋ, ਮੈਂ ਹੱਥ ਨਹੀਂ ਲਗਾ ਸਕਦਾ ਕਿ ਇਹ ਜਿਹੜੀ ਪੇਂਟ ਹੈਗਾ ਜਿਹੜਾ ਹੋਇਆ ਵਾ, ਇਹਦੇ ਥੱਲੋਂ ਪੇਂਟ ਨਹੀਂ ਖਰਾਬ ਹੋ ਰਿਹਾ, ਇਹਦੇ ਥੱਲੋਂ ਹੌਲੀ ਹੌਲੀ ਇਹ ਖਲਿੱਪੜ ਬਣ ਕੇ ਉਤਰਦੇ ਜਾਂਦੇ ਨੇ। ਅਗਰ ਸ਼ੀਸ਼ਾ ਲਗਾ ਦਿੱਤਾ ਗਿਆ ਤਾਂ ਹੋਰ ਵੀ ਇਹ ਖਰਾਬ ਹੋ ਜਾਏਗੀ, ਹਵਾ ਨਹੀਂ ਲੱਗੇਗੀ। ਸੋ ਉਹ ਸੋਝੀ ਦੇਣ ਦੀ ਕਿਰਪਾਲਤਾ ਕਰਨਾ ਵੀ ਇਹਨੂੰ ਪ੍ਰੀਜ਼ਰਵ ਕਿੱਦਾਂ ਕੀਤਾ ਜਾ ਸਕਦਾ, ਕਿਉਂਕਿ ਇਹਦੇ ਅੰਦਰ ਤੁਸੀਂ ਦੇਖੋ, ਆਹ ਚੀਜ਼ ਦੇਖੋ, ਤੂੜੀ ਮਿੱਟੀ ਜਿੱਦਾਂ ਹੁੰਦੀ ਹੈ, ਚੂਨਾ ਮਿੱਟੀ, ਤੇ ਉਹਨੂੰ ਉਹਦੇ ਬਾਅਦ ਵਿੱਚ ਪੋਚਾ ਲੱਗਿਆ ਹੋਇਆ, ਇਹਦੇ ਵਿੱਚ ਕੱਲੇ ਕੱਲੇ ਕਣ ਦਿਖਾਈ ਦੇ ਰਹੇ ਨੇ ਸਾਨੂੰ। ਤੇ ਇਦਾਂ ਹੀ ਜਿਹੜੀ ਆਹ ਪੇਂਟਿੰਗ ਹੈ, ਇਹ ਤਸਵੀਰ ਸਿਕੰਦਰ ਦਾਸ ਵ ਕੰਪਨੀ ਹਾਰਮੋਨੀਅਮ ਬਾਜਾ ਬਣਾने ਵਾਲੇ ਲਾਹੌਰ ਸੇ ਮਿਲਤੀ ਹੈ। ਲਾਹੌਰ ਦੇ ਵੇਲੇ ਜਿਹੜੀ ਗੁਰੂ ਸਾਹਿਬ ਜੀ ਦੀ ਪੇਂਟਿੰਗ ਬਣਾਈ ਜਾਂਦੀ ਸੀ ਲਾਹੌਰ ਦੇ ਵਿੱਚ, ਯਾਨੀ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ ਆਪਾਂ, ਤੇ ਉਹਨੂੰ ਵੀ ਕਿੰਨੇ ਸਾਲ ਹੋ ਗਏ ਨੇ ਲਾਹੌਰ ਸਮੇਂ, ਉਦੋਂ ਦੀ ਪੇਂਟਿੰਗ ਬਣੀ ਹੋਈ ਹੈ। ਇੱਥੇ ਫੇਰ ਲੈ ਕੇ ਵੱਡੀ ਦੇਨ ਉਗਾਹੀ ਦੁਰਮਤ ਕਾਰ ਦੁਰਮਤ ਕਾਗਲ ਫਾਹਾ ਹੇ। ਇੱਕ ਇਸ ਪਾਸੇ ਗੁਰਬਾਣੀ ਦੀ ਪੰਕਤੀ ਲਿਖੀ ਗਈ ਹੈ, ਇੱਕ ਦੂਜੀ ਸਾਈਡ ਪੰਕਤੀ ਲਿਖੀ ਗਈ ਹੈ। ਔਰ ਨੀਲੇ ਰੰਗ ਜਿਹੜਾ ਆਹ ਰੰਗ ਤਾਂ ਇਦਾਂ ਲੱਗ ਰਿਹਾ ਕਿ ਹੁਣੇ ਰੰਗ ਕੀਤਾ ਹੋਵੇ। ਕਿੰਨੀ ਖੂਬਸੂਰਤੀ ਗੁਰੂ ਘਰ ਦੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ। ਬਾਹਰੋਂ ਵੇਖਦੇ ਹਾਂ ਆਪਾਂ ਆ ਕੇ ਕਿ ਸਾਡੇ ਕੋਲ ਗਿਆਨੀ ਜੀ ਖੜੇ ਨੇ, ਗੁਰੂ ਘਰ ਦੇ ਵਜ਼ੀਰ ਨੇ, ਔਰ ਬਿਕਰਮ ਸਿੰਘ ਜੀ। ਬਿਕਰਮ ਸਿੰਘ ਜੀ, ਇਸ ਇਲਾਕੇ ਦੇ ਵਿੱਚ ਸਿੱਖ ਪਰਿਵਾਰ ਕਿੰਨੇ?
ਮੈਂ ਦੱਸ ਦਿਆਂ ਕਿ ਦੋ ਹਜ਼ਾਰ ਸੱਤ ਤੋਂ ਮੈਂ ਇੱਥੇ ਸੇਵਾ ਨਿਭਾ ਰਿਹਾ ਤੇ ਖਾਲੀ ਇੱਕੋ ਇੱਕ ਪਰਿਵਾਰ ਜਿਹੜਾ ਅਸੀਂ ਰਹਿੰਦੇ ਹਾਂ ਅਸੀਂ ਇੱਥੇ ਹੀ, ਹੋਰ ਕੋਈ ਸਿੱਖ ਪਰਿਵਾਰ ਇਸ ਇਲਾਕੇ ਦੇ ਵਿੱਚ ਨਹੀਂ ਹੈ।
ਤੇ ਪੰਜਾਬ ਤੋਂ ਕੋਈ ਯਾਤਰਾ ਕਰਨ ਵਾਸਤੇ ਇਸ ਸਥਾਨ ਨੂੰ ਦੇਖਣ ਵਾਸਤੇ ਕੋਈ ਆਉਂਦਾ?
ਕੋਈ ਜ- ਕੋਈ ਵੀ ਐਵੇਂ ਟਾਊਨ ਟਾਊਨ ਕੋਈ ਮਾਰਕੀਟ ਵਿੱਚ ਆਉਂਦਾ ਤੇ ਇਸ ਤਰ੍ਹਾਂ ਦੀ ਖਾਸ ਕੋਈ ਨਹੀਂ ਆਉਂਦਾ।
ਪਤਾ ਹੀ ਨਹੀਂ ਲੋਕਾਂ ਨੂੰ, ਮਤਲਬ
ਪਤਾ ਹੀ ਨਹੀਂ ਹਾਲੇ ਕੋਈ ਇਸ ਦੇ ਬਾਰੇ ਕੁਝ ਪਤਾ ਹੀ ਨਹੀਂ ਜੀ।
ਸੰਗਤ ਜੀ ਦੇਖੋ ਕਿੱਡੀ ਤਰਾਸਦੀ ਦੀ ਗੱਲ ਹੈ ਕਿ ਦੋ ਸੌ ਸਾਲ ਪੁਰਾਤਨ ਗੁਰਦੁਆਰਾ ਸਾਹਿਬ ਹੋਵੇ ਔਰ ਜਿਹਲਮ ਨਦੀ ਦੇ ਕਿਨਾਰੇ ਹੋਵੇ ਤੇ ਜਿਹਨੂੰ ਵੇਖ ਕੇ ਰੂਹ ਖਿੜ ਜਾਵੇ ਤੇ ਕੋਈ ਆਵੇ ਹੀ ਨਾ।
ਅਸੀਂ ਅੱਜ ਉਹਨਾਂ ਪੱਥਰਾਂ ਨੂੰ ਦੇਖਣ ਜੋਗੇ ਰਹਿ ਗਏ, ਤੋੜੋ ਪੱਥਰ ਲਾਓ, ਤੇ ਨੇਚਰ ਪ੍ਰੇਮੀ ਬਹੁਤ ਘੱਟ ਨੇ। ਇੱਕ ਵੀਰ ਮੈਨੂੰ ਫੋਨ ਆਇਆ ਸੀ ਕਿ ਅਸੀਂ kashmir ਦੇ ਵਿੱਚ ਨੇਚਰ ਵੇਖਣਾ ਚਾਹੁੰਦੇ ਆ। ਉਹ ਪਰਿਵਾਰ kashmir ਦੇ ਵਿੱਚ ਆ ਰਿਹਾ, ਸ਼ਾਇਦ ਮੇਰੀ ਵੀਡੀਓ ਵੇਖਦਾ ਹੋਊਗਾ। ਮੈਂ ਕਹਾਂਗਾ ਤੁਸੀਂ ਇੱਥੇ ਬੱਚਿਆਂ ਨੂੰ ਲੈ ਕੇ ਆਓ, ਉਹਨਾਂ ਨੂੰ ਵਿਖਾਓ, ਇਹਨਾਂ ਦੇ ਉੱਤੇ ਪੀ ਐਚ ਡੀ ਹੋਵੇ, ਇਨ ਇਸ ਗੁਰੂ ਘਰਾਂ ਦੇ ਉੱਤੇ ਥੀਸਸ ਲਿਖੇ ਜਾਣ ਵੀ ਸਾਡੇ ਕੋਲ ਪੁਰਾਤਨ ਗੁਰੂ ਘਰ ਜਿਹੜੇ ਨੇ ਉਹ ਕਿਸ ਸ਼ੈਲੀ ਦੇ ਨੇ। ਇੱਕ ਮੈਂ ਹੋਰ ਬੇਨਤੀ ਕਰਾਂਗਾ ਇੱਥੇ ਦੀ ਸਰਕਾਰ ਨੂੰ, ਸਰਕਾਰ ਬਹੁਤ ਚੰਗੀ ਹੈ, ਪਰ ਮੈਨੂੰ ਇੱਕ ਚੀਜ਼ ਲੱਗੀ ਕਿ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਟਰਾਂਸਫਾਰਮ ਪਿਆ। ਰੱਬ ਨਾ ਕਰੇ ਕੋਈ ਐਸਾ, ਮੈਂ ਸ਼ਬਦ ਨਹੀਂ ਕਵਾਂਗਾ, ਕੋਈ ਐਸਾ ਹਾਦਸਾ ਵਾਪਰ ਜਾਵੇ ਕਿ ਇਹ ਗੁਰਦੁਆਰਾ ਸਾਹਿਬ ਦੀ ਜਿਹੜੀ ਲੱਕੜ ਆ ਉਹ ਬਹੁਤ ਨੇੜੇ ਹੈ, ਕੋਈ ਨੁਕਸਾਨ ਪਹੁੰਚ ਜਾਵੇ, ਤੇ ਇਸ ਕਰਕੇ ਥੋੜਾ ਇਹਨੂੰ ਇਹਦੇ ਨਾਲ ਕੋਈ ਸਰਕਾਰ ਨੂੰ ਆਪ ਧਿਆਨ ਦੇਣਾ ਚਾਹੀਦਾ, ਇਹਦੇ ਨਾਲ ਦੀਵਾਰ ਉੱਚੀ ਕਰ ਦੇਣੀ ਚਾਹੀਦੀ ਹੈ ਜਾਂ ਕੋਈ ਐਦਾਂ ਦਾ ਸਿਸਟਮ ਕਰ ਦੇਣਾ ਚਾਹੀਦਾ, ਕੋਈ ਅੱਗ ਵਗੈਰਾ ਜਾਂ ਫਾਇਰ ਵਗੈਰਾ ਹੁੰਦੀ ਹੈ ਤਾਂ ਇਸ ਦੋ ਸੌ ਸਾਲ ਪੁਰਾਣੇ ਗੁਰੂ ਘਰ ਨੂੰ ਨੁਕਸਾਨ ਨਾ ਪਹੁੰਚੇ। ਸਰਦਾਰ ਜਸਵੀਰ ਸਿੰਘ ਜੀ ਸ਼ਰਨਾ ਜਿਹੜੇ ਕਿ ਜੰਮੂ ਦੇ ਵਿੱਚ ਨੇ, ਮੈਂ ਉਹਨਾਂ ਦੀ ਕਾਫੀ ਲਿਖਤਾਂ ਪੜ੍ਹੀਆਂ ਨੇ, ਉਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਯੂਥ ਨੂੰ ਅੱਗੇ ਲਾ ਕੇ। ਤੇ ਸਰਦਾਰ ਪ੍ਰਭਜੋਤ ਸਿੰਘ ਜੀ ਇਹ ਵੀ ਬਹੁਤ ਵਧੀਆ ਕੰਮ ਕਰ ਰਹੇ ਨੇ। ਤੇ ਤੁਸੀਂ kashmir ਦੇ ਵਿੱਚ ਕੀ ਕੀ ਕੰਮ ਕਰ ਰਹੇ ਹੋ?
kashmir ਦੇ ਵਿੱਚ ਸਭ ਤੋਂ ਪਹਿਲਾਂ ਸਾਡਾ ਧਰਮ ਪ੍ਰਚਾਰ ਨੂੰ ਲੈ ਕੇ ਜਿਹੜੇ ਕਾਰਜ ਨੇ ਉਹ ਚੱਲ ਰਹੇ ਨੇ, ਤੇ ਪਿਛਲੇ ਲਗਭਗ ਚਾਲੀ ਸਾਲਾਂ ਤੋਂ ਵੱਧ ਸਾਡਾ ਲੁਧਿਆਣਾ ਜਿਹੜਾ ਸਿੱਖ ਮਿਸ਼ਨਰੀ ਕਾਲਜ ਹੈ ਉਹਦੀਆਂ ਕਲਾਸਾਂ ਵੱਖ-ਵੱਖ ਤੌਰ 'ਤੇ ਲੱਗ ਰਹੀਆਂ ਨੇ ਤੇ ਉਹਦੇ ਵਿੱਚ ਅਸੀਂ ਸੇਵਾ ਨਿਭਾ ਰਹੇ ਹਾਂ।
ਹੂੰ ਹੂੰ
ਦੂਜਾ ਸਾਡਾ ਜਿਹੜੀ ਇਹ ਪੁਰਾਤਨ ਵਿਰਸੇ ਨੇ, ਇਹਨਾਂ ਦੀਆਂ ਸੇਵਾਵਾਂ ਸਾਡੇ ਨਾਲ ਨੌਜਵਾਨ ਮਿਲ ਕੇ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਗੁਰਦੁਆਰਾ ਪਹਿਲੀ ਪਾਤਸ਼ਾਹੀ ਹਰੀ ਪਰਬਤ, ਉੱਥੋਂ ਦਾ ਸੇਵਾ ਸੰਭਾਲ, ਇਸ ਸਥਾਨ ਦਾ ਸੇਵਾ ਸੰਭਾਲ ਦੇ ਵਿੱਚ ਤੇ ਹੋਰ ਇਹੋ ਜਿਹੇ ਪੁਰਾਤਨ ਸਥਾਨ ਜਿਹੜੇ ਨੇ ਉਹਨਾਂ ਦੀ ਸੇਵਾ ਸੰਭਾਲਣ ਦੇ ਵਿੱਚ ਸਾਡਾ ਨੌਜਵਾਨ ਅੱਗੇ ਵਧ ਰਿਹਾ। ਉਸ ਤਰ੍ਹਾਂ
ਤੇ ਯੂਥ ਜਿਹੜਾ ਤੁਹਾਡੇ ਇੱਥੇ ਦਾ ਯੂਥ ਹੈ, ਜਿਵੇਂ ਟੋਟਲ ਕਿੰਨੀ ਪਾਪੂਲੇਸ਼ਨ ਹੈ, ਪੰਦਰਾਂ ਸੋਲਾਂ ਹਜ਼ਾਰ ਜਾਂ ਵੱਧ?
ਜੀ ਜੀ ਮੈਂ ਇਸ ਤੋਂ ਅਠਾਰਾਂ ਹਜ਼ਾਰ ਤੋਂ ਵੀਹ ਹਜ਼ਾਰ ਤੱਕ ਦੀ ਜਿਹੜੀ ਸਾਡੀ kashmir ਦੇ ਵਿੱਚ
ਅਠਾਰਾਂ ਹਜ਼ਾਰ ਤੋਂ ਵੀਹ ਹਜ਼ਾਰ। ਉਹਦੇ ਉਹਦੇ ਵਿੱਚ ਜਿਹੜਾ ਯੰਗ ਯੂਥ ਹੈ, ਬੱਚੇ ਨੇ, ਉਹਦੇ ਵਿੱਚ ਪਤਿਤ ਕਿੰਨੇ ਕੁ ਨੇ?
ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਡਾ ਪਿਛਲੇ ਜਿੰਨੇ ਅਸੀਂ ਸੌ ਸਾਲ ਦਾ ਇਤਿਹਾਸ ਲੈ ਲਈਏ ਜਾਂ kashmir ਦੀ ਮੁੱਢ ਤੋਂ ਹੀ ਇਤਿਹਾਸ ਲੈ ਲਈਏ, ਸਾਡਾ ਪਤਿਤ ਦਾ ਰੇਸ਼ੀਓ ਹਮੇਸ਼ਾ ਹੀ ਜ਼ੀਰੋ ਹੀ ਤੇ ਰਿਹਾ। ਪਰ ਹੁਣ ਕੁਝ ਕੁ ਹਵਾਵਾਂ ਆਉਣ ਲੱਗ ਪਈਆਂ, ਸਮਝ ਲਓ ਚਾਰ।
ਉਹ ਹਵਾਵਾਂ ਕਿਤੇ ਪੰਜਾਬ ਤੋਂ ਨਹੀਂ ਆਉਣ ਲੱਗੀਆਂ।
ਮੈਂ ਬੇਨਤੀ ਕਰਾਂ ਕਿ ਸਾਡੀਆਂ ਉਹ ਜਿਹੜੀਆਂ ਸੋਸ਼ਲ ਮੀਡੀਆ ਦਾ ਇਨਫਲੂਐਂਸ ਵੱਧ ਗਿਆ ਅਤੇ ਉਹਦੇ ਨਾਲ ਇੰਟਰੈਕਸ਼ਨ ਵੱਧ ਗਈ। ਸਾਡੇ ਕਈ ਨੌਜਵਾਨ ਰੋਜ਼ਗਾਰ ਦੇ ਨਾ ਹੋਣ ਕਰਕੇ ਉਹ ਪੰਜਾਬ ਜਾਂ ਹੋਰ ਦਿੱਲੀ ਵੱਲ ਦੇ ਇਲਾਕੇ ਵਿੱਚ ਗਏ ਅਤੇ ਉੱਥੋਂ ਦੀ ਹਵਾ ਆਉਂਦੀ ਗਈ ਅਤੇ ਕੋਈ ਚਾਰ ਤੋਂ ਪੰਜ ਪਰਸੈਂਟ ਸਾਡੇ ਕੋਲ ਉਹ ਚੀਜ਼ ਵੀ ਪਹੁੰਚ ਰਹੀ ਹੈ, ਪਰ ਉਹਨੂੰ ਡੀਲ ਕਰਨ ਦੇ ਲਈ ਵੀ ਸਾਡੇ ਕੋਲ ਸਾਰੇ ਹੈਗਾ ਆ। ਇੱਥੇ ਅਸੀਂ ਇਹ ਰੱਖਿਆ ਵੀ ਹੋਇਆ, ਸਾਡੀ ਬਰਾਦਰੀ ਦੇ ਵਿੱਚ ਐਸਾ ਕੋਈ ਬੰਦਾ ਅਗਰ ਪਤਿਤ ਹੋ ਜਾਂਦਾ ਹੈ ਤੇ ਬਰਾਦਰੀ ਵੱਲੋਂ ਉਹਨੂੰ ਨਿਖੇੜ ਦਿੱਤਾ ਜਾਂਦਾ ਜੀ।
ਵਾਹ ਜੀ ਵਾਹ।
ਉਹ ਕਿਸੇ ਵੀ ਹਾਲ ਦੇ ਵਿੱਚ ਉਹਦਾ ਕੋਈ ਵੀ ਸੰਸਕਾਰ ਸਿੱਖ ਰੀਤੀ ਅਨੁਕੂਲ ਨਹੀਂ ਕੀਤਾ ਜਾਂਦਾ।
ਤੇ ਸਾਡੀ ਬਰਾਦਰੀ ਇਸ ਚੀਜ਼ ਨੂੰ ਮੇਨਟੇਨ ਕਰਕੇ ਰੱਖ ਰਹੀ ਆ। kashmir ਦੇ ਕਾਫੀ ਪਿੰਡਾਂ ਦੀਆਂ ਬਰਾਦਰੀਆਂ, ਸ਼ਹਿਰਾਂ ਦੀਆਂ ਬਰਾਦਰੀਆਂ ਇਸ ਚੀਜ਼ ਦੇ ਉੱਪਰ ਪੂਰੀ ਪਰਪੱਕ ਆ ਜੀ।
ਬਿਲਕੁਲ ਜੀ। ਤੇ ਇੱਕ ਮੈਂ ਮੇਰੇ ਮਨ 'ਚ ਜੋ ਗੱਲ ਆਉਂਦੀ ਹੈ, ਮੈਂ ਕਹਿ ਦਿੰਦਾ ਹੁੰਨਾ, ਜਿਵੇਂ ਇਹਨਾਂ ਦੀ ਬਰਾਦਰੀ ਦੇ ਵਿੱਚੋਂ ਅਗਰ ਕੋਈ ਬੱਚਾ ਪਤਿਤ ਹੋ ਜਾਂਦਾ ਜਾਂ ਗੁਰਮਤਿ ਤੋਂ ਉਲਟ ਚੱਲ ਜਾਂਦਾ, ਉਹਨੂੰ ਉਹ ਬਾਹਰ ਕਰ ਦਿੰਦੇ ਨੇ। ਅਸੀਂ ਆਪਣੇ ਗੁਰੂ ਘਰਾਂ ਤੇ ਹੋਏ ਕਾਬਜ਼ ਉਹਨਾਂ ਦੇ ਬੱਚਿਆਂ ਵੱਲ ਨਿਗਾਹ ਮਾਰੀਏ, ਅਗਰ ਉਹਨਾਂ ਦੇ ਬੱਚੇ, ਉਹਨਾਂ ਦੇ ਪਰਿਵਾਰ ਬੇਮੁਖ ਹੋ ਗਏ ਨੇ, ਐਸਾ ਵਿਅਕਤੀ ਗੁਰੂ ਘਰ ਲਈ ਕੀ ਸੇਧ ਦੇ ਸਕਦਾ? ਉਹਨਾਂ ਨੂੰ ਵੀ ਨਕਾਰਿਆ ਜਾਵੇ, ਯੂਥ ਨੂੰ ਅੱਗੇ ਲੈ ਕੇ ਆਉਂਦਾ ਜਾਵੇ, ਯੂਥ ਅੱਗੇ ਆਵੇ, ਚੜ੍ਹਦੀ ਕਲਾ ਦੇ ਵਿੱਚ ਆਵੇ। ਸੋ ਇਸ ਜਗ੍ਹਾ ਦੀ ਲੋਕੇਸ਼ਨ ਅਸੀਂ ਉੱਤੇ ਪਾ ਦੇਵਾਂਗੇ ਜੀ। ਹੱਥ ਬੰਨ੍ਹ ਕੇ ਬੇਨਤੀ ਹੈ, ਰਿਹਾਇਸ਼ ਦਾ ਪ੍ਰਬੰਧ ਇੱਥੇ ਹਲੇ ਨਹੀਂ ਹੈਗਾ ਤੇ ਇੱਥੋਂ ਥੋੜੀ ਦੂਰ ਗੁਰਦੁਆਰਾ ਸਾਹਿਬ ਹੈਗਾ। ਅ ਇੱਥੋਂ ਕਿਲ੍ਹਾ ਸ਼ਾਇਦ ਦਿਖਾਈ ਨਹੀਂ ਦਿੰਦਾ ਹੋਵੇਗਾ, ਉਸ ਪਾਸੇ ਪਾਤਸ਼ਾਹੀ ਛੇਵੀਂ, ਉੱਥੇ ਗੁਰਦੁਆਰਾ ਸਾਹਿਬ ਵਿਖੇ ਪ੍ਰਬੰਧ ਹੈਗਾ। ਹੋਰ ਬਹੁਤ ਪੁਰਾਤਨ ਗੁਰਦੁਆਰਾ ਸਾਹਿਬ ਹੈਗੇ ਨੇ। ਅਗਰ ਪੰਜ ਸੱਤ ਦਿਨ ਕੱਢ ਕੇ ਜਿਹੜੇ ਤਾਂ ਘੁੰਮਣ ਆਉਂਦੇ ਨੇ, ਵਾਦੀਆਂ ਦੇਖਣੀਆਂ ਨੇ, ਉਹ ਵਾਦੀਆਂ ਵੀ ਦੇਖੋ, ਇਹ ਨਹੀਂ ਕਹਿੰਦਾ ਨਾ ਦੇਖੋ। ਜਿਹੜੇ ਗੁਰੂ ਘਰਾਂ ਦੇ ਪ੍ਰੇਮੀ ਨੇ, ਉਹਨਾਂ ਦੀ ਲਿਸਟ, ਗੁਰੂ ਘਰਾਂ ਦੀ ਲਿਸਟ ਜਿਹੜੀ ਹੈ, ਉਹ ਪਾਤਸ਼ਾਹੀ ਛੇਵੀਂ ਕਾਰ ਸੇਵਾ ਵਾਲਿਆਂ ਦੇ ਡੇਰੇ ਦੇ ਵਿੱਚ ਉਹ ਲਿਸਟ ਲੱਗੀ ਹੋਈ ਹੈ ਸਾਰੀ। ਉੱਥੋਂ ਪੜ੍ਹ ਕੇ ਸਾਰੇ ਗੁਰਦੁਆਰਿਆਂ ਵਿੱਚ ਜ਼ਰੂਰ ਜਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।